ਗੱਲ ਕਰੇ ਜਾਂ ਕੋਈ ਕਾਰਜ ਕਰਨੀ ਪੁਲਿਸ ਨਾ ਰਵੇ, ਉਹ ਬੰਦਾ ਅਮਲੀ ਹੁੰਦਾ ਹਮੇਸ਼ਾ। ਨਾਲੇ ਉਹ ਬਹੁਤ ਜ਼ਿਆਦਾ ਬਾਬਿਆਂ ਦੇ ਜਿਵੇਂ ਹੁਣ ਮੱਲ ਸਰ ਮੱਥਾ ਟੇਕ ਕੇ ਉੱਥੇ ਕੱਢ ਲਿਆ ਉਹਦਾ ਮੱਲਾ ਸਾਧਨਾ ਜਾਰੀ ਕਰ ਲੈਂਦੇ ਵੀ ਹਾਂ।
ਹਾਂਜੀ ਅਮੀਤ ਟੀਮਾ ਜੀ, ਤੁਸੀਂ ਅੱਜ ਤਲਵੰਡੀ ਸਾਬੋ ਪਹੁੰ- ਪਹੁੰਚੇ ਹੋ ਘੋੜੀਆਂ ਦੇ ਮੇਲੇ ਤੇ, ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿੰਦਾ ਜੀ ਇੱਥੇ ਕਮੇਟੀ ਨੂੰ, ਜਿਨ੍ਹਾਂ ਨੇ ਉਪਰਾਲਾ ਕੀਤਾ, ਬਾਬਾ ਜੀ ਨਾਲ ਖੜੇ ਆ। ਪਹਿਲਾਂ ਵੀ ਮੈਨੂੰ ਆਉਣ ਦਾ ਮੌਕਾ ਮਿਲਿਆ, ਪਿਛਲੇ ਸਾਲ ਕਿਸੇ ਕਾਰਨਾਂ ਕਰਕੇ ਨਹੀਂ ਪਹੁੰਚਿਆ ਗਿਆ ਸੀ, ਉਸ ਤੋਂ ਪਿਛਲੀ ਵਾਰ, ਤੇ ਬੜਾ ਵਧੀਆ ਲੱਗਦਾ ਆ ਕੇ। ਪਰ ਕਮੇਟੀ ਨੂੰ ਮੈਂ ਸਭ ਤੋਂ ਪਹਿਲਾਂ ਵਧਾਈ ਤਾਂ ਦਿੱਤੀ ਹੈ ਵੀ ਜਿੰਨਾ ਇਹ ਸਿਰਦਰਦੀ ਵਾਲਾ ਕੰਮ ਹੈ, ਕਿਉਂਕਿ ਜਿੰਨਾ ਅੱਜ ਕੱਲ੍ਹ ਘੋੜਿਆਂ ਦਾ ਸ਼ੌਂਕ ਪੰਜਾਬ 'ਚ ਵੱਧ ਰਿਹਾ, ਜਾਨਵਰ ਦੀ ਸਾਂਭ ਸੰਭਾਲ ਹੈ, ਉਸੇ ਤਰੀਕੇ ਇੱਥੇ ਪ੍ਰਬੰਧ ਕਰਕੇ ਦੇਣਾ, ਇੰਨੀ ਦੂਰੋਂ ਆਉਣ ਵਾਲੇ ਬੰਦਿਆਂ ਤੋਂ ਵਾਹ ਵਾਹ ਵੀ ਖੱਟਣੀ, ਹਰੇਕ ਉਹਨਾਂ ਨੂੰ ਸਹੂਲਤ ਦੇਣੀ, ਤਾਂ ਕਮੇਟੀ ਲਈ ਬਹੁਤ ਦਿਨ ਰਾਤ ਇੱਕ ਕਰਕੇ ਇਹ ਜਿਹਾ ਮਤਲਬ ਮੇਲਾ ਕਰਾਇਆ ਜਾਂਦਾ। ਤਾਂ ਸਭ ਤੋਂ ਪਹਿਲਾਂ ਮੈਂ ਕਮੇਟੀ ਨੂੰ ਵਧਾਈ ਦਿੰਦਾ। ਬਾਕੀ ਆ ਕੇ ਜਦੋਂ ਸਾਰਿਆਂ ਨੂੰ ਮਿਲਦੇ ਆ, ਸੋਹਣਾ ਮੇਲਾ ਵੇਖਦੇ ਆ, ਚੰਗਾ ਲੱਗਦਾ ਹੀ ਹੈ।
ਜਿਸ ਤਰ੍ਹਾਂ ਕਮੇਟੀ ਨੇ ਤੁਹਾਡੇ ਅੱਗੇ ਮੰਗ ਰੱਖੀ ਆ, ਤੁਹਾਡੇ ਫਾਦਰ ਸਾਹਿਬ ਮੰਤਰੀ ਆ, ਕਿ ਕੋਈ ਮੇਲਾ ਲੱਗਣ ਲਈ ਇੱਕ ਢੁਕਵੀਂ ਜਗ੍ਹਾ ਹੋਣੀ ਚਾਹੀਦੀ ਆ ਮਤਲਬ।
ਬਿਲਕੁਲ ਬਾਈ, ਮੈਂ ਵੈਸੇ ਤੁਹਾਡੇ ਤੋਂ ਪਹਿਲਾਂ ਇਹ ਗੱਲ ਮੈਂ ਛੇੜੀ ਆਪ ਹੀ ਸੀ ਕਮੇਟੀ ਨਾਲ ਆਉਂਦਿਆਂ ਨਾਲ ਹੀ, ਕਿਉਂਕਿ ਮੈਨੂੰ ਲੱਗਦਾ ਪੰਜਵਾਂ ਮੇਲਾ ਸੀ ਗੱਲ ਕਰੀ ਜਾਂਦੇ ਸੀ ਤੇ ਤੀਜੀ ਚੌਥੀ ਜਗ੍ਹਾ, ਤਾਂ ਆਪ ਨੂੰ ਵੀ ਆਪਦੀ ਜ਼ਿੰਮੇਵਾਰੀ ਫੀਲ ਹੁੰਦੀ ਹੈ। ਵੈਸੇ ਪਹਿਲਾਂ ਹੀ ਸਾਡੀ ਗੱਲ ਹੋਈ ਹੈ, ਅੱਜ ਮੈਂ ਭਰਾਵਾਂ ਸਿਰ ਤੇ ਵੀ ਕੋਈ ਇੱਕ ਡਿਊਟੀ ਪਾ ਕੇ ਚੱਲਿਆ ਵੀ ਆਪਾਂ ਆਸੇ-ਪਾਸੇ ਥਾਂ ਦੇਖੀਏ ਕਿਤੇ, ਕੋਈ ਪੰਚਾਇਤੀ ਥਾਂ ਜਾਂ ਕੋਈ ਕਿਸੇ ਮਹਿਕਮੇ ਨਾਲ ਰਿਲੇਟਡ ਥਾਂ ਜਿਹੜੀ ਜ਼ਿਆਦਾ ਨਾ ਯੂਜ਼ ਹੁੰਦੀ ਹੋਵੇ, ਤੇ ਜਿਹਦੇ ਤੇ ਆਪਾਂ ਮੰਤਰੀ ਸਾਹਿਬ ਨੂੰ, ਖੁੱਡੀਆਂ ਸਾਹਿਬ ਨੂੰ ਕਹਿ ਕੇ ਫਿਰ ਉਸ ਤਰੀਕੇ ਦਾ ਏਜੰਡਾ ਤਿਆਰ ਕਰਾਇਆ ਜਾਵੇ, ਤਾਂ ਕਿ ਆਉਣ ਵਾਲੇ ਸਮਿਆਂ 'ਚ ਇਹ ਇਤਿਹਾਸਕ ਸ਼ਹਿਰ ਹੈ, ਇੱਥੇ ਸਾਬੋ ਕੀ ਤਲਵੰਡੀ ਤਖਤ ਸਾਹਿਬ ਦੀ ਆਪਾਂ ਨਾਲ ਹੀ ਧਰਤੀ ਤੇ ਖੜੇ ਆ, ਤਾਂ ਇਹ ਸਾਰਿਆਂ ਲਈ ਇੱਕ ਮਾਣ ਵਾਲੀ ਗੱਲ ਹੋਊਗੀ ਤੇ ਇੱਕ ਵਧੀਆ ਯਾਦਗਾਰ ਬਣੂਗੀ। ਪੂਰੀ ਇਹਦੇ ਲਈ ਕੋਸ਼ਿਸ਼ ਕਰੀ ਜਾਂਦੇ ਆ।
ਬੀਤੇ ਦਿਨੀ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਜਿਸ ਦੇ ਵਿੱਚ ਕਿ ਪੰਜਾਬ ਨੂੰ ਅੱਖੋਂ ਪਰੋਖੇ ਕੀਤਾ।
ਵੈਸੇ ਮੰਦਭਾਗੀ ਚੀਜ਼ ਹੀ ਹੈ ਜੀ, ਇਹਦੇ 'ਚ ਸਿਰਫ ਦੇਖੋ ਜਦੋਂ ਅਸੀਂ ਬੋਲਦੇ ਹਾਂ ਇੱਕ ਫਿਰ ਪਾਰਟੀ ਦੇ ਨੁਮਾਇੰਦੇ ਵਾਲੀ ਗੱਲ ਆ ਜਾਂਦੀ ਹੈ। ਮੈਂ ਤਾਂ ਕਹਿਣਾ ਜਿਹੜੇ ਬੀਜੇਪੀ ਨਾਲ ਸੰਬੰਧਿਤ ਬੰਦੇ ਪੰਜਾਬ 'ਚ ਉਹਨਾਂ ਨੂੰ ਵੀ ਇਸ ਚੀਜ਼ ਦੀ ਆਵਾਜ਼ ਚੱਕਣੀ ਚਾਹੀਦੀ ਹੈ, ਕਿਉਂਕਿ ਆਪਾਂ ਤਾਂ ਪਹਿਲਾਂ ਹੀ ਹੁਣ ਹੜ੍ਹਾਂ ਦੀ ਇੰਨੀ ਮਾਰ ਪਈ ਹੈ, ਉਸ ਤੋਂ ਬਿਨਾਂ ਮਤਲਬ ਕਿਸਾਨੀ ਦਾ ਹਾਲ ਤੁਹਾਨੂੰ ਪਤਾ ਹੈ, ਚਾਹੇ ਕੋਈ ਸਾਡਾ ਵੀਰ ਭਰਾ ਕੋਈ ਕੰਮ ਧੰਦੇ ਨਾਲ ਵੀ ਜੁੜਿਆ ਮਹਿੰਗਾਈ ਦੇ ਤੌਰ ਤੇ, ਤਾਂ ਪੰਜਾਬ ਹੁਣੇ ਹੜ੍ਹਾਂ 'ਚੋਂ ਕਿੰਨੇ ਹਜ਼ਾਰ ਕਰੋੜ ਦੇ ਨੁਕਸਾਨ 'ਚੋਂ ਬਾਹਰ ਲੰਘਿਆ, ਉਦੋਂ ਵੀ ਪੈਕੇਜ ਆਪਾਂ ਨੂੰ ਛੋਟਾ ਮਿਲਿਆ। ਸਾਰੇ ਪੰਜਾਬ ਨੂੰ ਆਸ ਸੀਗੀ ਵੀ ਗਰੀਬ ਬੰਦੇ ਤੋਂ ਲੈ ਕੇ ਕਿਸਾਨ ਤੱਕ ਕੁਛ ਨਾ ਕੁਛ ਸੈਂਟਰ ਸਰਕਾਰ ਵੱਲੋਂ ਇਹੋ ਜਿਹਾ ਬਜਟ ਦੇ ਵਿੱਚ ਪੇਸ਼ ਕੀਤਾ ਜਾਊਗਾ ਜਿਹਦੇ ਦੇ ਨਾਲ ਕੋਈ ਆਮ ਜ਼ਿੰਦਗੀਆਂ ਦਾ ਕੋਈ ਖਰਚਾ ਘਟੂਗਾ, ਪਰ ਜਦੋਂ ਉਹੋ ਜਿਹਾ ਕੁਛ ਨਹੀਂ ਦੇਖਿਆ ਜਾਂਦਾ, ਨਮੋਸ਼ੀ।